Janta di awaz ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਸੁਖਵਿੰਦਰ ਸਿੰਘ ਦੁਗਾਲ। ਇਸ ਟਾਈਮ ਅਸੀਂ ਖੜ੍ਹੇ ਹਾਂ ਮੇਰੇ ਹੀ ਪਿੰਡ ਦੁਗਾਲ, ਜਿੱਥੇ ਅੰਤਰਰਾਸ਼ਟਰੀ ਕਬੱਡੀ ਖਿਡਾਰੀ ਬਿੱਟੂ ਦੁਗਾਲ ਸਰੋਵਰ ਯਾਦਗਾਰੀ ਸਟੇਡੀਅਮ ਦੁਗਾਲ ਖੁਰਦ ਦੇ ਵਿੱਚ ਜੋ ਕੱਲ੍ਹ ਨੂੰ ਕਬੱਡੀ ਦਾ ਕੱਪ ਹੋ ਰਿਹਾ ਹੈ। ਇਹਨਾਂ ਦੋਨਾਂ ਲੰਗੋਟੀ ਯਾਰ ਸੀਗੇ ਇਹ ਸਰੋਵਰ ਤੇ ਬਿੱਟੂ, ਇਹਨਾਂ ਦੀ ਯਾਦ ਦੇ ਵਿੱਚ ਕਬੱਡੀ ਕੱਪ ਕਰਾਇਆ ਜਾ ਰਿਹਾ ਹੈ। ਇਸ ਕਬੱਡੀ ਕੱਪ ਦੇ ਵਿੱਚ ਦੇਖੋ, ਇਸ ਟਾਈਮ ਤਿਆਰੀਆਂ ਚੱਲ ਰਹੀਆਂ ਨੇ। ਕੱਲ੍ਹ ਨੂੰ 22 ਜਨਵਰੀ ਨੂੰ ਜੋ ਮੈਚ ਹੋਣੇ ਹਨ, ਇਹ ਮੈਚ 47 ਕਿਲੋ ਤੇ ਇੱਕ ਪਿੰਡ ਨਰੋਲ ਓਪਨ ਦੇ ਮੈਚ ਕੱਲ੍ਹ ਨੂੰ ਹੋਣੇ ਨੇ। ਗੱਲ ਕਰਾਉਣੇ ਆ ਤੁਹਾਡੀ ਰਾਏ ਸਿੰਘ ਲਾਖਾ, ਕਬੱਡੀ ਖਿਡਾਰੀ ਲਾਖਾ ਦੁਗਾਲ, ਜੋ ਬਿੱਟੂ ਦਾ ਵੱਡਾ ਭਰਾ ਹੈ, ਇਹ ਤੁਹਾਨੂੰ ਡਿਟੇਲ ਦੇ ਵਿੱਚ ਦੱਸਣਗੇ।
47 ਕਿਲੋ ਤਾਂ ਬਾਈ ਜੀ ਨਰੋਲ ਹੈ ਪਹਿਲੇ ਦਿਨ।
ਪਹਿਲੇ ਦਿਨ ਕੱਲ੍ਹ ਨੂੰ ਜਾਣੀ?
ਹਾਂ, ਕੱਲ੍ਹ ਨੂੰ 22 ਤਰੀਕ ਨੂੰ। ਹਾਂਜੀ। 47 ਕਿਲੋ ਨਰੋਲ। 16 ਟੀਮਾਂ ਪਹਿਲੀਆਂ ਆਣਗੀਆਂ, ਜਿਹੜੀਆਂ 16 ਟੀਮਾਂ ਐਂਟਰ ਕੀਤੀਆਂ ਜਾਣਗੀਆਂ।
47 ਦੀਆਂ ਵੀ 16 ਟੀਮਾਂ?
ਓਪਨ ਦੀਆਂ ਵੀ 16 ਟੀਮਾਂ ਨਰੋਲ ਦੀਆਂ। ਹਾਂਜੀ। ਕੱਲ੍ਹ ਨੂੰ 22 ਤਰੀਕ ਨੂੰ। ਤੇ ਪਰਸੋਂ ਨੂੰ 65 ਕਿਲੋ ਨਰੋਲ ਇੱਕ ਬਾਹਰੋਂ।
ਪਰਸੋਂ ਨੂੰ 65 ਕਿਲੋ ਦੀ ਨਰੋਲ ਦੇ ਵਿੱਚ ਇੱਕ ਖਿਡਾਰੀ ਬਾਹਰੋਂ ਹੋਊਗਾ, ਜੋ ਪਰਸੋਂ ਨੂੰ ਮੈਚ ਹੋਣੇ ਨੇ 23 ਤਰੀਕ ਨੂੰ।
ਤੇ ਤਿੰਨ ਬਾਹਰੋਂ ਓਪਨ ਹੋਊਗੀ, ਸੱਦੀਆਂ ਹੋਈਆਂ 16 ਟੀਮਾਂ।
ਸੱਦੀਆਂ ਹੋਈਆਂ 16 ਟੀਮਾਂ, ਤਿੰਨ ਖਿਡਾਰੀ ਬਾਹਰੋਂ ਇਹਦੇ ਵਿੱਚ ਖੇਡ ਸਕਦੇ ਨੇ। ਜੋ ਓਪਨ ਦੇ ਮੈਚ ਹੋਣੇ ਨੇ, ਤਿੰਨ ਖਿਡਾਰੀ ਬਾਹਰੋਂ ਖੇਡਣਗੇ। 16 ਟੀਮਾਂ ਦੀ ਐਂਟਰੀ ਹੈ। ਪਹਿਲੀਆਂ 16 ਟੀਮਾਂ ਜੋ ਟਾਈਮ ਤੇ ਆ ਜਾਣਗੀਆਂ, ਉਹਨਾਂ ਦੀ ਐਂਟਰੀ ਹੋਊਗੀ। ਉਸ ਤੋਂ ਬਾਅਦ 17ਵੀਂ ਟੀਮ ਦੀ ਐਂਟਰੀ ਨਹੀਂ ਹੋਊਗੀ। ਖਿਡਾਰੀ ਭਰਾਵਾਂ ਨੂੰ ਬੇਨਤੀ ਹੈ ਕਿ ਟਾਈਮ ਸਿਰ ਪਹੁੰਚੋ ਅਤੇ ਆਪਣੀ ਐਂਟਰੀ ਕਰਵਾਓ। ਤਿਆਰੀ ਹੋ ਰਹੀ ਹੈ, ਅੱਜ ਕੰਪਲੀਟ ਹੋ ਜਾਣੀ ਹੈ ਤਿਆਰੀ। ਗਰਾਊਂਡ ਤਿਆਰ ਕਰ ਦਿੱਤਾ ਹੈ ਤੇ ਇਸ ਟਾਈਮ ਗਰਾਊਂਡ ਦੇ ਵਿੱਚ ਪਰਕਾਰ ਮਾਰ ਕੇ ਕਲੀ ਪਾਈ ਜਾਊਗੀ ਤੇ ਤੁਹਾਨੂੰ ਦਰਸ਼ਨ ਕਰਾਉਣੇ ਆ ਦੁਨੀਆ ਦਾ ਮਹਾਨ ਖਿਡਾਰੀ, ਕਬੱਡੀ ਖਿਡਾਰੀ ਬਿੱਟੂ ਦੁਗਾਲ, ਜੋ ਸਾਨੂੰ ਵਿਛੋੜਾ ਦੇ ਗਏ ਸੀ। ਇਹ ਦੁਗਾਲ ਦੇ ਸਟੇਡੀਅਮ ਦੇ ਵਿੱਚ ਬਿੱਟੂ ਦੁਗਾਲ ਦਾ ਸਟੈਚੂ ਲੱਗਿਆ ਹੈ। ਜੋ ਬਿੱਟੂ ਨੂੰ ਪਿਆਰ ਕਰਦੇ ਸੀ, ਉਹਨਾਂ ਨੇ ਇਹ ਸਟੈਚੂ ਬਣਵਾ ਕੇ ਇੱਥੇ ਲਗਵਾਇਆ ਹੈ।
ਇਹ ਹੈ ਦੁਨੀਆ ਦਾ ਮਹਾਨ ਖਿਡਾਰੀ, ਜੋ ਪੂਰੀ ਦੁਨੀਆ ਦੇ ਵਿੱਚ ਆਪਣਾ ਲੋਹਾ ਮਨਵਾਇਆ ਇਹਨੇ। ਕੋਈ ਇਹੋ ਜਿਹਾ ਰੇਡਰ ਨਹੀਂ ਜਿਸ ਨੂੰ ਬਿੱਟੂ ਦੁਗਾਲ ਨੇ ਨਾ ਫੜਿਆ ਹੋਵੇ। ਨਿੱਘੇ ਸੁਭਾਅ ਦਾ ਰਿਹਾ ਇਹ ਖਿਡਾਰੀ।